ਜੀ ਸਰ, ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਮੌਕਾ?
ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਕਠਿਆਲ ਜੀ ਵੱਲੋਂ ਜਿਹੜੀਆਂ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਰਹੀ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਆ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ। ਸ਼ਹਿਰ ਦੇ ਵਿੱਚ ਜਿਹੜੀ ਆ ਅੱਠ ਪੋਲਿੰਗ ਆ ਜਿਹੜੇ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਬਾਰਾਂ ਪੋਲਿੰਗ ਬੂਥ ਨੇ। ਇਸ ਤੋਂ ਬਿਨਾ ਜਿਹੜੇ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਸ਼ਹਿਰ ਦੇ ਵਿੱਚ ਰਾਤ ਵੇਲੇ ਵੀ ਅਸੀਂ ਚਾਰ ਪੈਟਰੋਲਿੰਗ ਪਾਰਟੀਆਂ ਰੱਖ ਰਹੇ ਆ, ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਲਾਲਚ ਦੇ ਕੇ ਵੋਟ ਨਾ ਪਾ ਸਕੇ। ਜੇ ਕੋਈ ਅਜਿਹੀ ਗੱਲ ਕਰੂਗਾ ਤੇ ਇਹਦੇ ਖਿਲਾਫ, ਜੇ ਕੈਂਡੀਡੇਟ ਦੇ ਖਿਲਾਫ ਵੀ ਜਿਹੜੀ ਅਸੀਂ ਬਿਲਕੁਲ ਕੇਸ ਰਜਿਸਟਰਡ ਕਰਾਂਗੇ। ਇਸ ਤੋਂ ਬਿਨਾ ਜਿਹੜੀ ਇਲੈਕਸ਼ਨ ਹੈ ਸ਼ਾਂਤੀਪੂਰਨ ਨੇਪਰੇ ਚਾੜ੍ਹਨ ਲਈ ਅਸੀਂ ਜਿਹੜੇ ਬੱਤੀ ਪਰਸਨ ਹੈ ਜਿਹੜੇ ਪੋਲਿੰਗ ਬੂਥਾਂ ਦੇ ਜਿਹੜੇ ਆ ਡਿਪਲਾਈ ਕੀਤੇ ਹੋਏ ਨੇ। ਇਸ ਤੋਂ ਬਿਨਾ ਵੀਹ ਬੰਦੇ ਜਿਹੜੇ ਸਾਡੇ ਕੋਲ ਆ, ਅੱਡ ਅੱਡ ਅਸੀਂ ਸ਼ਿਫਟਿੰਗ ਨਾਕਿਆਂ ਤੇ ਰੱਖਾਂਗੇ। ਖਾਸ ਕਰਕੇ ਜਿਹੜੇ ਸਲੱਮ ਏਰੀਆ ਦੀਆਂ ਪੌਕਟਾਂ ਹੈ, ਜਿੱਥੇ ਕੋਈ ਪੈਸੇ ਨਾਲ ਜਾਂ ਕਿਸੇ ਨਸ਼ੇ ਦਾ ਲਾਲਚ ਦੇ ਕੇ ਵੋਟ ਖਰੀਦੀ ਜਾ ਸਕਦੀ ਹੈ, ਉੱਥੇ ਸਾਡੀ ਜਿਹੜੀ ਆਵਾਜ਼ ਆਕੀ ਰਹੂਗੀ ਪੁਲਿਸ ਦੀ ਸਾਡੀ ਦੀ। ਜੇ ਕੋਈ ਅਜਿਹੀ ਕੋਸ਼ਿਸ਼ ਕਰੂਗਾ, ਉਹਨੂੰ ਇਮੀਡੀਏਟਲੀ ਬੁੱਕ ਵੀ ਕਰਾਂਗੇ ਤੇ ਲੋਕਾਂ ਦਾ ਕਿ ਅਜਿਹੀ ਕੋਈ ਜੁਰਤ ਦੁਬਾਰਾ ਨਾ ਕਰ ਸਕੇ ਕਿ ਇਹਨੂੰ ਲਾਲਚ ਦੇ ਕੇ ਵੋਟ ਪਾਉਣ ਦਾ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਅਪੀਲ ਕਰਨੀ ਚਾਹੁੰਦਾ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ।
ਸ਼ਰਾਬ ਦੇਣ ਦਾ ਕੋਈ ਮਾਮਲਾ ਵੀ ਸਾਹਮਣੇ ਆਇਆ ਜੀ?
ਨਹੀਂ, ਹਜੇ ਸਾਡੇ ਕੋਲ ਕੋਈ ਇਹੋ ਜਿਹੀ
ਕੋਈ ਵੀਡੀਓਗ੍ਰਾਫੀ ਵੀ ਕਰਾਈ ਜੀ ਕਿ ਚੋਣਾਂ ਸੰਬੰਧੀ ਕੋਈ ਹੈ?
ਹਾਂ ਹਾਂ, ਅੰਦਰ ਉੱਤੇ ਕੈਮਰੇ ਲੱਗੇ ਹੋਏ ਨੇ ਜਿਹੜੇ ਸੈਂਸਿਟਿਵ ਉੱਤੇ ਵੀਡੀਓਗ੍ਰਾਫੀ।
ਕੋਈ ਸੈਂਸਿਟਿਵ ਬੂਥ ਵੀ ਹੈਗਾ ਜੀ ਤੁਹਾਡੇ ਜਿਹੜਾ?
ਸਾਡੇ ਕੋਲ ਹੈ ਇੱਕ ਇੱਕ ਜਾਂ ਦੋ।
ਜੀ ਸਰ, ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਮੌਕਾ?
ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਕਠਿਆਲ ਜੀ ਵੱਲੋਂ ਜਿਹੜੀਆਂ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਰਹੀ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਆ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ। ਸ਼ਹਿਰ ਦੇ ਵਿੱਚ ਜਿਹੜੀ ਆ ਅੱਠ ਪੋਲਿੰਗ ਆ ਜਿਹੜੇ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਬਾਰਾਂ ਪੋਲਿੰਗ ਬੂਥ ਨੇ। ਇਸ ਤੋਂ ਬਿਨਾ ਜਿਹੜੇ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਸ਼ਹਿਰ ਦੇ ਵਿੱਚ ਰਾਤ ਵੇਲੇ ਵੀ ਅਸੀਂ ਚਾਰ ਪੈਟਰੋਲਿੰਗ ਪਾਰਟੀਆਂ ਰੱਖ ਰਹੇ ਆ, ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਲਾਲਚ ਦੇ ਕੇ ਵੋਟ ਨਾ ਪਾ ਸਕੇ। ਜੇ ਕੋਈ ਅਜਿਹੀ ਗੱਲ ਕਰੂਗਾ ਤੇ ਇਹਦੇ ਖਿਲਾਫ, ਜੇ ਕੈਂਡੀਡੇਟ ਦੇ ਖਿਲਾਫ ਵੀ ਜਿਹੜੀ ਅਸੀਂ ਬਿਲਕੁਲ ਕੇਸ ਰਜਿਸਟਰਡ ਕਰਾਂਗੇ। ਇਸ ਤੋਂ ਬਿਨਾ ਜਿਹੜੀ ਇਲੈਕਸ਼ਨ ਹੈ ਸ਼ਾਂਤੀਪੂਰਨ ਨੇਪਰੇ ਚਾੜ੍ਹਨ ਲਈ ਅਸੀਂ ਜਿਹੜੇ ਬੱਤੀ ਪਰਸਨ ਹੈ ਜਿਹੜੇ ਪੋਲਿੰਗ ਬੂਥਾਂ ਦੇ ਜਿਹੜੇ ਆ ਡਿਪਲਾਈ ਕੀਤੇ ਹੋਏ ਨੇ। ਇਸ ਤੋਂ ਬਿਨਾ ਵੀਹ ਬੰਦੇ ਜਿਹੜੇ ਸਾਡੇ ਕੋਲ ਆ, ਅੱਡ ਅੱਡ ਅਸੀਂ ਸ਼ਿਫਟਿੰਗ ਨਾਕਿਆਂ ਤੇ ਰੱਖਾਂਗੇ। ਖਾਸ ਕਰਕੇ ਜਿਹੜੇ ਸਲੱਮ ਏਰੀਆ ਦੀਆਂ ਪੌਕਟਾਂ ਹੈ, ਜਿੱਥੇ ਕੋਈ ਪੈਸੇ ਨਾਲ ਜਾਂ ਕਿਸੇ ਨਸ਼ੇ ਦਾ ਲਾਲਚ ਦੇ ਕੇ ਵੋਟ ਖਰੀਦੀ ਜਾ ਸਕਦੀ ਹੈ, ਉੱਥੇ ਸਾਡੀ ਜਿਹੜੀ ਆਵਾਜ਼ ਆਕੀ ਰਹੂਗੀ ਪੁਲਿਸ ਦੀ ਸਾਡੀ ਦੀ। ਜੇ ਕੋਈ ਅਜਿਹੀ ਕੋਸ਼ਿਸ਼ ਕਰੂਗਾ, ਉਹਨੂੰ ਇਮੀਡੀਏਟਲੀ ਬੁੱਕ ਵੀ ਕਰਾਂਗੇ ਤੇ ਲੋਕਾਂ ਦਾ ਕਿ ਅਜਿਹੀ ਕੋਈ ਜੁਰਤ ਦੁਬਾਰਾ ਨਾ ਕਰ ਸਕੇ ਕਿ ਇਹਨੂੰ ਲਾਲਚ ਦੇ ਕੇ ਵੋਟ ਪਾਉਣ ਦਾ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਅਪੀਲ ਕਰਨੀ ਚਾਹੁੰਦਾ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ।
ਸ਼ਰਾਬ ਦੇਣ ਦਾ ਕੋਈ ਮਾਮਲਾ ਵੀ ਸਾਹਮਣੇ ਆਇਆ ਜੀ?
ਨਹੀਂ, ਹਜੇ ਸਾਡੇ ਕੋਲ ਕੋਈ ਇਹੋ ਜਿਹੀ
ਕੋਈ ਵੀਡੀਓਗ੍ਰਾਫੀ ਵੀ ਕਰਾਈ ਜੀ ਕਿ ਚੋਣਾਂ ਸੰਬੰਧੀ ਕੋਈ ਹੈ?
ਹਾਂ ਹਾਂ, ਅੰਦਰ ਉੱਤੇ ਕੈਮਰੇ ਲੱਗੇ ਹੋਏ ਨੇ ਜਿਹੜੇ ਸੈਂਸਿਟਿਵ ਉੱਤੇ ਵੀਡੀਓਗ੍ਰਾਫੀ।
ਕੋਈ ਸੈਂਸਿਟਿਵ ਬੂਥ ਵੀ ਹੈਗਾ ਜੀ ਤੁਹਾਡੇ ਜਿਹੜਾ?
ਸਾਡੇ ਕੋਲ ਹੈ ਇੱਕ ਇੱਕ ਜਾਂ ਦੋ।